Sat sri akaal ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ Nili Ravi ਦੀ ਇੱਕ ਬਹੁਤ ਵਧੀਆ ਇਹ ਝੋਟੀ। ਸੋ ਇਸ ਦੀ ਕੀ ਡਿਟੇਲ ਹੈਗੀ ਹੈ, ਤੁਹਾਡੇ ਨਾਲ ਪੂਰੀ ਸ਼ੇਅਰ ਕਰਨ ਜਾ ਰਹੇ ਹਾਂ ਜੀ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਕੰਗਨ ਖੇੜਾ ਹੈਗਾ, ਸ਼ਹਿਰ ਮਲੋਟ ਆ, ਜਿਹੜਾ ਜ਼ਿਲ੍ਹਾ ਦੋਸਤੋ ਇਹ ਸ਼੍ਰੀ ਮੁਕਤਸਰ ਸਾਹਿਬ ਹੈਗਾ, ਤਹਿਸੀਲ ਮਲੋਟ ਹੈਗੀ ਹੈ ਦੋਸਤੋ। ਸੋ ਦੋਸਤੋ, ਇਸ ਜੇ ਝੋਟੀ ਦੀ ਗੱਲ ਕਰੀਏ ਤਾਂ ਇਹ ਦੂਜਾ ਸੂਆ ਇਸ ਵਾਰ ਸੂਈ ਹੈਗੀ ਆ, ਬਾਰਾਂ ਦਿਨ ਹੋ ਗਏ ਆ ਤਕਰੀਬਨ ਸੂਈ ਨੂੰ। ਮਗਰ ਜਿਹੜਾ ਬੱਚਾ ਹੈਗਾ ਉਹ ਕੱਟਾ ਹੈਗਾ ਦੋਸਤੋ Nili Ravi ਦਾ। ਝੋਟੀ ਵੀ Nili Ravi ਦੇ ਵਿੱਚ ਪੈਂਦੀ ਹੈ ਜੀ, ਬਹੁਤ ਸੋਹਣੀ ਝੋਟੀ ਹੈਗੀ ਆ, ਠੰਡੀ ਸੀਲ ਇਹ ਝੋਟੀ ਹੈਗੀ ਆ ਦੋਸਤੋ। ਜਿਹੜਾ ਦੁੱਧ ਆ ਬਾਰਾਂ ਲੀਟਰ ਤਿਆਰ ਹੈਗਾ ਦੋਸਤੋ। ਬਾਕੀ ਤੁਸੀਂ ਚੱਡਾ ਹਵਾਨਾ ਖੁਦ ਆਪ ਚੈੱਕ ਕਰ ਸਕਦੇ ਹੋ, ਵੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਸਾਫ਼ ਹਵਾਨੇ ਦੀ ਹੈਗੀ ਆ, ਥਣ ਮੁੱਠੀ ਭਰ ਲੱਗਾ ਹੈਗਾ ਦੋਸਤੋ। ਬਾਰਾਂ ਲੀਟਰ ਦਾ ਜਿਹੜਾ ਮਿਲਕ ਆ ਉਹ ਬਿਲਕੁਲ ਇਸ ਟਾਈਮ ਰੈਡੀ ਹੈਗਾ। ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਆਪਣੀ ਦੋ ਡੰਗ ਦੀ ਚੁਆਈ ਤੁਸੀਂ ਤਸੱਲੀ ਨਾਲ ਕਰਕੇ ਚੈੱਕ ਪਾਸ ਆਪਣਾ ਜ਼ਰੂਰ ਕਰ ਸਕਦੇ ਹੋ ਮਿਲਕ ਵੱਲੋਂ। ਬਾਕੀ ਮਿਲਕ ਬਾਰਾਂ ਲੀਟਰ ਬਿਲਕੁਲ ਤਿਆਰ ਹੈਗਾ ਦੋਸਤੋ। ਬਾਕੀ ਜਿਹੜੇ ਚਾਹਵਾਨ ਵੀਰ ਹੋਣ ਖਰੀਦਣ ਦੇ, ਉਹ ਦੋ ਡੰਗ ਦੀ ਚੁਆਈ, ਤਿੰਨ ਡੰਗ ਦੀ ਚੁਆਈ ਆਪਣੀ ਕਰਕੇ ਬਿਲਕੁਲ ਤਸੱਲੀ ਕਰ ਸਕਦੇ ਹਨ। ਮਗਰ ਜਿਹੜਾ ਬੱਚਾ ਕੱਟਾ Nili Ravi ਦੇ ਵਿੱਚ, ਉਹ ਵੀ ਬਹੁਤ ਵਧੀਆ ਖੂਬਸੂਰਤ ਹੈਗਾ ਦੋਸਤੋ, ਨਿਸ਼ਾਨਾਂ ਦੇ ਵਿੱਚ ਪੂਰਾ ਹੈਗਾ। ਬਾਕੀ ਤੁਸੀਂ ਝੋਟੀ ਖੁਦ ਚੈੱਕ ਕਰ ਸਕਦੇ ਹੋ, ਵਧੀਆ ਝੋਟੀ ਹੈਗੀ ਆ, ਠੰਡੀ ਸੀਲ ਹੈਗੀ ਆ ਦੋਸਤੋ, ਧਾਰ ਬਿਲਕੁਲ ਸਾਫ਼ ਹੈਗੀ ਆ। ਬਾਕੀ ਤੁਸੀਂ ਆਪਦਾ ਮੌਕੇ ਤੇ ਪਹੁੰਚ ਕੇ ਤਸੱਲੀ ਕਰ ਸਕਦੇ ਹੋ। ਮੁੱਲ ਵੀਰਿਓ ਸਤੱਤਰ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਹੈਗੀ ਆ। ਮੌਕੇ ਤੇ ਜਿਹੜਾ ਵੀਰ ਸੱਜਣ ਕੋਈ ਪਹੁੰਚ ਕਰਦਾ ਹੈਗਾ, ਉਸ ਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਜਿਹੜੇ ਚਾਹਵਾਨ ਵੀਰ ਹੋਣ, ਨੰਬਰ ਆਪਾਂ ਵੀਡੀਓ ਦੇ ਵਿੱਚ ਦੇ ਦਿੱਤੇ ਹਨ, ਉਹਨਾਂ ਨੰਬਰਾਂ ਤੇ ਦੋਸਤੋ ਤੁਸੀਂ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਬਾਕੀ ਤੁਸੀਂ ਦੋਸਤੋ ਇੱਕ ਵਾਰ ਤੋਂ ਫਿਰ ਵੇਖ ਸਕਦੇ ਹੋ, ਹਵਾਨੇ ਦੀ ਬਹੁਤ ਜ਼ਿਆਦਾ ਸਾਫ਼ ਹੈਗੀ ਆ, ਪੱਧਰ ਹਵਾਨਾ ਦੋਸਤੋ, ਇੱਕੋ ਜਿਹਾ ਥਣ ਲੱਗਾ ਹੈਗਾ। ਬਾਕੀ ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ ਤੁਸੀਂ ਚੁਆਈ ਕਰਕੇ ਬਿਲਕੁਲ ਆਪਣੀ ਤਸੱਲੀ ਕਰ ਸਕਦੇ ਹੋ। ਹਵਾਨੇ ਵੱਲੋਂ ਦੋਸਤੋ, ਧਾਰ ਵੱਲੋਂ ਬਿਲਕੁਲ ਇੱਕ ਨੰਬਰ ਪਾਸ ਹੈਗੀ ਆ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ, ਆਪਦੀ ਤਸੱਲੀ ਤੁਸੀਂ ਖੁਦ ਨੇ ਕਰਨੀ ਆ। ਮੌਕੇ ਤੇ ਪਹੁੰਚ ਕੇ ਦੋ ਡੰਗ ਦੀ ਚਾਹੇ ਤਿੰਨ ਡੰਗ ਦੀ ਚੁਆਈ ਤੁਸੀਂ ਆਪਣੇ ਹੱਥੀਂ ਕਰਕੇ ਇਹ ਜਿਹੜੀ ਆਪਣੀ ਝੋਟੀ ਆ ਪਾਸ ਕਰ ਸਕਦੇ ਹੋ। ਸੋ ਕਿਸਾਨ ਵੀਰੋ, ਮਗਰ ਜਿਹੜਾ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਬੱਚਾ ਜਿਹੜਾ ਇਹ ਮੇਲ ਕਾਫ ਹੈਗਾ, ਮਗਰ ਕੱਟਾ ਹੈਗਾ, ਤੁਸੀਂ ਇਹ ਵੀ ਦੇਖ ਸਕਦੇ ਹੋ। ਕੱਟਾ ਵੀ ਚੰਗੇ ਟੀਕੇ ਦਾ ਦੋਸਤੋ, ਚੰਗੇ ਮਾਲੀ ਦਾ ਹੈਗਾ। ਬਾਕੀ ਵੀਰ ਹੁਣਾਂ ਨੂੰ ਇਸ ਬਾਰੇ ਕੁਝ ਪਤਾ ਨਹੀਂ ਵੀ ਕਿਸ ਬੁੱਲ ਦਾ ਇਹ ਬੱਚਾ ਹੈਗਾ। ਬਾਕੀ ਤੁਸੀਂ ਮੌਕੇ ਤੇ ਆਪਣੀ ਪਹੁੰਚ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਸੋ ਚਾਹਵਾਨ ਵੀਰ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।